ਕਸ਼ਮੀਰ ਦੀ ਹੋਂਦ ਖਤਮ ਕਰਤੀ, ਉੱਥੇ ਕਬਰਾਂ ਵਰਗੀ ਸ਼ਾਂਤੀ ਸਥਾਪਿਤ ਕਰਤੀ। ਫਿਰ ਤੁਸੀਂ ਲਲਕਾਰੇ ਮਾਰਦੇ ਹੋ, ਇੰਨੇ ਆ ਗਏ ਓਏ ਸੈਲਾਨੀ, ਇੰਨੇ ਆ ਗਏ ਓਏ ਸੈਲਾਨੀ।
ਹਾਂਜੀ।
ਚੋਂ ਸਿੱਖਾਂ ਨੂੰ ਇਕੱਲਿਆਂ ਨੂੰ ਅੱਡ ਕਰਨਾ ਵੀ ਸਿੱਖਾਂ ਜਿਹੜੇ ਉਹ ਜੰਗ ਦੀ ਹਮਾਇਤ ਨਹੀਂ ਕਰਨਗੇ, ਉਹ ਬਾਹਰੋਂ ਪੰਨੂ ਕਰੀ ਜਾਂਦਾ। ਸਿੱਖ ਤਾਂ ਸਗੋਂ ਭਾਰਤੀ ਫੌਜ ਦੇ ਖਿਲਾਫ ਲੜਨਗੇ।
ਮਾਲਵਿੰਦਰ ਸਿੰਘ ਮਾਲੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਲੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਕਰਦੇ ਹਾਂ।
ਸ਼ੁਕਰੀਆ ਜੀ, ਧੰਨਵਾਦ
ਮਾਲੀ ਸਾਹਿਬ ਜੀ, ਨਿਸ਼ਾਨ ਸਿੰਘ ਬੇਨਤੀ ਕਰਦਾ ਜੀ।
ਜੀ।
ਸੋ ਮਾਲੀ ਸਾਹਿਬ ਜੀ, ਇੱਕ ਪਾਸੇ ਪਹਿਲਗਾਮ ਹਮਲੇ ਨੂੰ ਲੈ ਕੇ ਦੋਵਾਂ ਦੇਸ਼ਾਂ ਦਾ ਤਣਾਅਪੂਰਨ ਬਹੁਤ ਵਧ ਰਿਹਾ ਹੈਗਾ। ਭਾਰਤ ਪਾਕ ਬਾਰਡਰ ਤੇ ਗਰਮਾ ਗਰਮੀ ਬਣੀ ਹੋਈ ਹੈ। ਸੋ ਇੰਟਰਨੈਸ਼ਨਲ ਬਾਰਡਰ ਵੀ ਬੰਦ ਕਰ ਦਿੱਤੇ ਹੈਗੇ ਨੇ। ਸੋ ਪਹਿਲਾ ਸਵਾਲ ਇਹੀ ਹੈਗਾ ਵੀ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ, ਸਮਰਥਕਾਂ ਦੇ ਵੱਲੋਂ ਤੇ ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਕੱਲ੍ਹ ਨੂੰ ਤਿੰਨ ਮਈ ਨੂੰ ਫਿਰੋਜ਼ਪੁਰ ਤੋਂ ਹੁਸੈਨੀਵਾਲਾ ਤੱਕ ਇੱਕ ਮਾਰਚ ਦਾ ਐਲਾਨ ਕੀਤਾ ਹੈਗਾ। ਸੋ ਹੁਸੈਨੀਵਾਲਾ ਤੇ ਜਾ ਕੇ ਇੱਕ ਵੱਡੀ ਕਾਨਫਰੰਸ ਦਾ ਵੀ ਸੱਦਾ ਦਿੱਤਾ ਗਿਆ ਪੰਜਾਬ ਦੇ ਲੋਕਾਂ ਨੂੰ।
ਜੀ।
ਸੋ ਸਰਕਾਰਾਂ ਤੋਂ ਮੰਗ ਕੀਤੀ ਗਈ ਹੈ ਕਿ ਹੁਸੈਨੀਵਾਲਾ ਬਾਰਡਰ ਖੋਲ੍ਹਿਆ ਜਾਵੇ। ਤੁਹਾਡੀ ਇਸ ਤੇ ਟਿੱਪਣੀ ਕੀ ਹੈਗੀ, ਤੁਹਾਡਾ ਕੀ ਕਹਿਣਾ ਹੈ ਜੀ?
ਦੇਖੋ ਜੀ, ਦੋ ਗੱਲਾਂ ਨੇ ਵੱਖ-ਵੱਖ ਨੇ।
ਜੀ।
ਇੱਕ ਸਵਾਲ ਆ ਵੀ ਭਾਰਤ ਤੇ pakistan ਵਿਚਕਾਰ ਜੋ ਜੰਗੀ ਜਨੂਨ ਭੜਕਾਇਆ ਜਾ ਰਿਹਾ, ਜੰਗ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ।
ਹਾਂਜੀ।
ਦੂਜਾ ਸਵਾਲ ਆ ਬਾਰਡਰ ਖੋਲ੍ਹਣ ਵਾਲਾ।
ਹਾਂਜੀ।
ਦੇਖੋ, ਜਦੋਂ ਦੋ ਮੁਲਕ ਬਣੇ ਨੇ, ਵੰਡਿਆ ਤਾਂ ਪੰਜਾਬ ਹੀ ਗਿਆ ਨਾ ਜੀ ਅਸਲ 'ਚ, ਪੰਜਾਬ ਤੇ ਬੰਗਾਲ
ਹਾਂਜੀ।
ਵੱਢਿਆ ਟੁੱਕਿਆ ਗਿਆ, ਵੰਡਿਆ ਗਿਆ, ਲਹੂ ਲਹਾਨ ਹੋਏ। ਉਸ ਮੌਕੇ ਜਿਹਾ ਜਿਹਾ ਲੋਕਾਂ ਦਾ ਰੌਂ ਬਣਾਤਾ ਸੀ ਉਸ ਵੇਲੇ ਦੀ ਸਿਆਸਤ ਨੇ,
ਜੀ।
ਇਸ ਕਰਕੇ ਬੜਾ ਵੱਡਾ ਨੁਕਸਾਨ ਹੋਇਆ ਸੀ।
ਜੀ।
ਪਰ ਹੌਲੀ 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 ਉਹ ਜ਼ਖਮ ਭਰਦੇ ਗਏ ਤੇ ਦੋਹਾਂ ਮੁਲਕਾਂ ਦੇ ਵਿੱਚ ਆਪਸੀ ਸਾਂਝ ਵਾਲੀ ਗੱਲ, ਖਾਸ ਕਰ ਚੜ੍ਹਦੇ ਤੇ ਲਹਿੰਦੇ ਪੰਜਾਬ ਤੋਂ ਸਾਂਝ ਵਾਲੀ ਗੱਲ ਸੀ ਜਿਹੜੀ ਉੱਭਰਨ ਲੱਗ ਗਈ।
ਜੀ।
ਸਾਰੇ ਕਾਸੇ ਦੇ ਬਾਵਜੂਦ ਜਿਨ੍ਹਾਂ ਦੇ ਪਰਿਵਾਰਾਂ ਦੇ ਵੀ ਜੀ ਮਾਰੇ ਗਏ, ਇੱਧਰ ਆਏ ਸੀ ਜਿਹੜੇ, ਉਹਨਾਂ ਦਾ ਵੀ ਜੀ ਕਰਦਾ ਵੀ ਅਸੀਂ ਆਪਣੀ ਜਨਮ ਦੇਖੀਏ, ਜਿਹੜੇ ਉੱਧਰਲੇ ਨੇ ਉਹਨਾਂ ਦਾ ਵੀ ਜੀ ਕਰਦਾ ਵੀ ਅਸੀਂ ਆਪਣੀ ਜਨਮ ਭੂਮੀ ਵੇਖੀਏ, ਕਿਉਂਕਿ ਸਾਡਾ ਸਾਂਝਾ ਪੰਜਾਬ ਸੀ।
ਹਾਂਜੀ।
ਇਹ ਸਾਂਝਾ ਪੰਜਾਬ ਸੀ ਸਾਡਾ, ਸਰਕਾਰੇ ਖਾਲਸਾ ਸੀ, ਸਾਂਝਾ ਰਾਜ ਸੀ, ਸਾਂਝੇ ਹਿੱਤ ਸੀ।
ਹਾਂਜੀ।
ਉਹਨਾਂ ਵੇਲਿਆਂ 'ਚ ਬਹੁਤ, ਉਹਨਾਂ ਵੇਲਿਆਂ ਦੇ ਪ੍ਰਸੰਗ 'ਚ ਬਹੁਤ ਵਧੀਆ ਰਾਜ ਗਿਣਿਆ ਜਾਂਦਾ ਮਹਾਰਾਜਾ ਰਣਜੀਤ ਸਿੰਘ ਦਾ।
ਹਾਂਜੀ।
ਫੇਰ ਉਸ ਤੋਂ ਬਾਅਦ ਇੱਕ ਸਿੱਖ ਧੜਾ ਬਣਿਆ ਭਾਰਤੀ ਸਟੇਟ ਦੇ ਨਾਲ, ਜਿਹਨੂੰ ਆਪਾਂ ਧਰਮ ਯੁੱਧ ਮੋਰਚਾ ਕਹਿ ਲਓ, ਉਸ ਤੋਂ ਬਾਅਦ ਦੀਆਂ ਗੱਲਾਂ ਕਹਿ ਲਓ, ਜੋ ਖਾੜਕੂਵਾਦ ਸੰਘਰਸ਼ ਦਾ ਚੱਲਿਆ।
ਹਾਂਜੀ। ਹਾਂਜੀ।
ਉਹਦੇ ਬਾਵਜੂਦ ਵੀ ਇਹ ਨਾਲ ਉੱਭਰੀ ਸ਼ਰਧਾਲੂ ਜਥੇ ਤਾਂ ਪਹਿਲਾਂ ਵੀ ਜਾਂਦੇ ਸੀ ਸਿੱਖਾਂ ਦੇ।
ਹਾਂਜੀ।
ਸਿੱਖ ਅਰਦਾਸ ਕਰਦੇ ਨੇ ਵੀ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ।
ਹਾਂਜੀ।
ਵਿਛੜਿਆ ਤਾਂ ਪੰਥ ਆਪ ਵੀ ਆ ਵੈਸੇ ਫੈਸਲਾ ਕਰਕੇ, ਪੰਥ ਇਹ ਵੀ ਫੈਸਲਾ ਕਰ ਸਕਦਾ ਸੀ ਵੀ ਅਸੀਂ ਜਿੱਥੇ ਬੈਠੇ ਆ ਅਸੀਂ ਤਾਂ ਉੱਥੇ ਹੀ ਬੈਠਾਂਗੇ, ਤੁਸੀਂ ਕਰ ਲਓ ਜਿਹਦੀ ਵੰਡ ਕੀ ਕਰਨੀ ਆ। ਫਿਰ ਭਾਰਤ ਦਾ ਨਕਸ਼ਾ pakistan ਦਾ ਨਕਸ਼ਾ ਹੋਰ ਹੁੰਦਾ।
ਹਾਂਜੀ। ਹੂੰ।
ਪਰ ਦੂਜੇ ਪਾਸੇ ਸਾਡੀ ਬੋਲੀ ਸਾਂਝੀ ਆ, ਸੱਭਿਆਚਾਰ ਸਾਂਝਾ, ਠੀਕ ਆ, ਲਿਪੀ ਦਾ ਫਰਕ ਆ
ਜੀ।
ਇਸ ਕਰਕੇ ਇੱਕ ਤਾਂ ਉਹ ਸਾਂਝ ਆ ਸੱਭਿਆਚਾਰਕ ਸਾਂਝ।
ਹਾਂਜੀ।
ਦੂਜੀ ਇਹ ਆ ਵੀ ਜਦੋਂ ਵੀ ਕੋਈ ਜੰਗ ਲੱਗਦੀ ਆ ਉਹਦੇ ਨਾਲ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੁੰਦਾ
ਜੀ।
ਮਤਲਬ ਜੇ ਆਪਾਂ ਕਹੀਏ ਟ੍ਰਿਬਿਊਨ ਦੀ ਇੱਕ ਖਬਰ ਆ ਵੀ ਪੰਜਾਬ ਦੇ ਵਿੱਚ ਫੌਜੀ ਵਿਧਵਾਵਾਂ ਮੁਲਕ ਨਾਲੋਂ ਸਭ ਤੋਂ ਵੱਧ ਨੇ
ਜੀ।
ਇਹ ਆਪਦੇ ਆਪ 'ਚ ਇੱਕ ਗੱਲ ਨੂੰ ਦਰਸਾਉਂਦਾ। ਸੋ ਇਸ ਕਰਕੇ ਫੇਰ ਕਰਤਾਰਪੁਰ ਸਾਹਿਬ ਦਾ ਲਾਂਘਾ ਜਦੋਂ ਖੁੱਲਿਆ, ਉਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਾਂ ਉਸ ਵੇਲੇ ਜਿਹੜੇ ਬੰਦੇ ਨੇ ਇਸ ਮਸਲੇ ਨੂੰ ਉਭਾਰਿਆ ਸੀ, ਫੈਸਲਾ ਤਾਂ ਸਰਕਾਰਾਂ ਨਹੀਂ ਕਰਨਾ ਹੁੰਦਾ।
ਜੀ। ਹਾਂਜੀ। ਜੀ।
ਉਹ ਜਿਵੇਂ ਕਹਿੰਦੇ ਆ ਨਾ, ਇੱਕ ਚੰਗਿਆੜੀ ਜੰਗਲ ਨੂੰ ਅੱਗ ਲਾ ਦਿੰਦੀ ਹੈ।
ਹਾਂਜੀ। ਹੂੰ।
ਨਵਜੋਤ ਸਿੰਘ ਸਿੱਧੂ ਨੇ ਇਸ ਰੂਪ 'ਚ ਮਸਲਾ ਉਭਾਰਿਆ ਕਿ ਪਹਿਲਾਂ ਉਹਦਾ ਪੂਰਾ ਨਫ਼ਰਤੀ ਵਿਰੋਧ ਕੀਤਾ, ਪਰ ਆਖਰ ਨੂੰ ਉਹ ਗੱਲ ਮੰਨਣੀ ਪੈ ਗਈ।
ਜੀ। ਮੰਨ ਲਿਆ ਗਿਆ।
pakistan ਤਾਂ ਤਿਆਰ ਹੀ ਸੀ, ਭਾਰਤ ਵਾਲਿਆਂ ਨੂੰ ਮੰਨਣੀ ਪੈ ਗਈ।
ਹਾਂਜੀ।
ਉਦੋਂ ਵੀ ਨਵਜੋਤ ਸਿੰਘ ਸਿੱਧੂ ਨੇ ਵੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕਿਹਾ ਸੀ ਬਾਕੀ ਬਾਰਡਰਾਂ ਦੇ ਲਾਂਘੇ ਵੀ ਖੋਲੋ, ਅਟਾਰੀ ਵਾਹਗਾ ਖੋਲੋ, ਸੁਲੇਮਾਨ ਵਾਲਾ ਖੋਲੋ, ਹੁਸੈਨੀ ਵਾਲਾ ਇਹ ਖੋਲੋ, ਲੋਕਾਂ ਨੂੰ ਖੁੱਲੇ ਵਪਾਰ ਦੀ ਆਗਿਆ ਦਿਓ, ਖੁੱਲੀ ਆਵਾਜਾਈ ਦੀ ਆਗਿਆ ਦਿਓ, ਕੱਲਾ ਗੁਰਧਾਮਾਂ ਦੇ ਦਰਸ਼ਨ ਦੀਦਾਰ ਤੱਕ ਇਹਨੂੰ ਸੀਮਤ ਨਾ ਕਰੋ।
ਹਾਂਜੀ। ਜੀ।
ਉਦੋਂ ਵੀ ਇਹ ਗੱਲ ਬੜੇ ਜ਼ੋਰ ਨਾਲ ਉੱਭਰੀ ਸੀ।
ਜੀ।
ਪੰਜਾਬ ਇਹ ਕਿਹਾ ਗਿਆ ਸੀ ਕਿ ਬਾਗ ਅਟਾਰੀ ਵਾਹਗਾ ਬਾਰਡਰ ਬੰਦ ਕਰਕੇ ਤੁਸੀਂ ਕੱਲਾ ਪੰਜਾਬ ਕੀ ਮਤਲਬ ਹਰਿਆਣਾ ਜਾਂ ਉੱਤਰੀ ਭਾਰਤ ਦੀ ਕਿਸਮਤ ਨੂੰ ਤਾਲੇ ਜੜੇ ਹੋਏ ਨੇ।
ਜੀ।
ਐਡਾ ਵੱਡਾ ਸਿਲਕ ਰੂਟ ਦਾ ਵਪਾਰ ਹੁੰਦਾ ਸੀ। ਹੁਣ ਹੁਣ ਵੀ pakistan ਨਾਲ ਤਾਂ ਚੀਜ਼ਾਂ ਜਾਂਦੀਆਂ ਨੇ, ਇੱਥੋਂ ਪੱਚੀ ਕਿਲੋਮੀਟਰ ਦੂਰ ਜਾਣ ਦੀ ਥਾਂ ਮਤਲਬ ਹਜ਼ਾਰ ਕਿਲੋਮੀਟਰ ਗੇੜਾ ਕੱਢ ਕੇ ਬੰਬੇ ਕਰਾਚੀ, ਬੰਬੇ ਰਾਹੀਂ ਕਰਾਚੀ ਰਾਹੀਂ ਜਾਂ ਸਾਊਦੀ ਅਰਬ ਰਾਹੀਂ ਉਹਨਾਂ ਰਾਹੀਂ ਆਉਂਦੀਆਂ ਨੇ।
ਹਾਂਜੀ।
ਇਹਦੇ ਨਾਲ ਪੰਜਾਬ ਦੇ ਵਪਾਰੀ ਨੂੰ ਵੀ, ਪੰਜਾਬ ਦੇ ਟਰਾਂਸਪੋਰਟਰ ਨੂੰ ਵੀ, ਪੰਜਾਬ ਦੇ ਮਜ਼ਦੂਰ ਨੂੰ ਵੀ, ਪੰਜਾਬ ਦੇ ਕਿਸਾਨ ਨੂੰ ਬਹੁਤ ਵੱਡਾ ਫਾਇਦਾ ਹੋਣ ਵਾਲਾ ਇਸ ਕਰਕੇ ਇਸ ਪ੍ਰਸੰਗ 'ਚ ਵਾਹਗਾ ਬਾਰਡਰ ਦੀ ਖੋਲਣ ਦੀ ਮੰਗ ਕਰਨੀ ਬਿਲਕੁਲ ਵਾਜਬ ਆ।
ਜੀ।
ਇਹ ਕਿਸਾਨ ਜਥੇਬੰਦੀਆਂ ਨੂੰ ਵੀ ਜ਼ੋਰ ਨਾਲ ਕਰਨੀ ਚਾਹੀਦੀ ਆ।
ਜੀ। ਹਾਂਜੀ।
ਕਿਰਤੀ ਕਿਸਾਨ ਯੂਨੀਅਨ ਨੇ ਵੀ ਵਾਹਗਾ ਬਾਰਡਰ ਤੇ ਮੁਜ਼ਾਹਰਾ ਕੀਤਾ ਸੀ।
ਜੀ।
ਸੋ ਇਹ ਮੰਗ ਬਿਲਕੁਲ ਵਾਜਬ ਆ। ਇਹ ਸਵਾਲ ਇਕੱਲੇ ਸਿੱਖਾਂ ਦਾ ਨਹੀਂ, ਇਹ ਪੰਜਾਬ ਦਾ ਵੀ ਆ, ਇਹ ਹਰਿਆਣੇ ਦਾ ਵੀ ਆ, ਇਹ ਪੱਛਮੀ ਉੱਤਰ ਪ੍ਰਦੇਸ਼ ਦਾ ਵੀ ਆ।
ਜੀ।
ਕਿਉਂਕਿ ਜਿੱਥੇ ਹਰੀ ਕ੍ਰਾਂਤੀ ਵਾਲਾ ਖਿੱਤਾ, ਉਹ ਚੀਜ਼ਾਂ ਜਿਹੜੀਆਂ ਸਾਡੇ ਰੁਲਦੀਆਂ ਨੇ ਉੱਧਰ ਤੁਹਾਨੂੰ ਪਤਾ ਵੀ ਪੰਜਾਹ ਪੰਜਾਹ ਸੌ ਸੌ ਰੁਪਏ ਕਿਲੋ ਚੀਜ਼ਾਂ ਉਹ ਵਿਕਦੀਆਂ ਨੇ। ਸਾਰੀ ਮਹਿੰਗਾਈ ਉੱਥੇ ਬਹੁਤ ਜ਼ਿਆਦਾ ਆ।
ਹਾਂਜੀ। ਹੂੰ।
ਦੂਜਾ ਪੱਖ ਆ ਜੰਗ ਵਾਲਾ।
ਬਿਲਕੁਲ ਹਮੇਸ਼ਾ ਇਹ ਕਿਹਾ ਜਾਂਦਾ ਜਾਂ ਪੰਜਾਬ 'ਚ ਆਵਾਜ਼ ਉੱਠਦੀ ਰਹੀ ਆ, ਗੋਲੀ ਛੱਡੋ ਗੱਲ ਕਰੋ
ਜੀ,
ਗੋਲੀ ਛੱਡੋ ਗੱਲ ਕਰੋ, ਆਪਸੀ ਮਸਲੇ ਮਿਲ ਬੈਠ ਕੇ ਹੱਲ ਕਰੋ।
ਹੂੰ।
pakistan ਨਾਲ ਅਮਨ ਸ਼ਾਂਤੀ ਹੈ ਜਿਹੜੀ ਉਹ ਬਹੁਤ ਜ਼ਰੂਰੀ ਆ ਜੰਗਾਂ ਮਸਲਿਆਂ ਦਾ ਹੱਲ ਨਹੀਂ ਹੁੰਦੀਆਂ, ਜੰਗਾਂ ਤਾਂ ਨਵੇਂ ਮਸਲੇ ਪੈਦਾ ਕਰਦੀਆਂ ਨੇ ਸਗੋਂ।
ਜੀ। ਬਿਲਕੁਲ ਜੀ।
ਮੈਂ ਇੱਕ ਬੁੱਧੀਜੀਵੀ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਹੱਲ ਕਿਉਂ ਨਹੀਂ ਹੁੰਦੀਆਂ? ਹੱਲ ਤਾਂ ਕਰਤਾ ਸੀ, ਕਹਿੰਦਾ ਬੰਗਲਾਦੇਸ਼ ਬਣਾਤਾ ਸੀ।
ਹੂੰ।
ਬੰਗਲਾਦੇਸ਼ ਬਣਾ ਕੇ ਕੀ ਹੱਲ ਹੋ ਗਿਆ ਜੀ ਸਾਡਾ? pakistan ਨਾਲ ਦੁਸ਼ਮਣੀ ਹੱਲ ਹੋ ਗਈ ਕਿ ਬੰਗਲਾਦੇਸ਼ ਨਾਲ ਪੱਕੀ ਦੋਸਤੀ ਪੈ ਗਈ ਸੋ ਸੋ ਇਹ ਇਸ ਕਰਕੇ ਜੰਗ ਦਾ ਵਿਰੋਧ ਕਰਨਾ ਚਾਹੀਦਾ
ਜੀ? ਹੂੰ
ਵੀ ਇਹ ਕਿਸੇ ਮਸਲੇ ਦਾ ਕੋਈ ਹੱਲ ਨਹੀਂ, ਕਿਉਂਕਿ ਜੰਗ ਜਿਹੜੀ ਆਪਾਂ ਦੇਖਿਆ ਗੁਜਰਾਤ ਤੇ ਰਾਜਸਥਾਨ ਦੇ ਬਾਰਡਰ ਤੇ ਤਾਂ ਲੜੀ ਨਹੀਂ ਜਾਂਦੀ।
ਹਾਂਜੀ।
ਲੜੀ ਤਾਂ ਕਸ਼ਮੀਰ ਤੇ ਪੰਜਾਬ ਦੇ ਬਾਰਡਰ ਤੇ ਲੜੀ ਜਾਂਦੀ ਹੈ ਨਾ ਜੀ,
ਦੋਵਾਂ ਬਾਰਡਰਾਂ ਤੇ ਲੜਦੀ ਹੈ।
ਆਪਣੇ ਸਾਹਮਣੇ ਆਪਾਂ ਦੇਖੀਏ ਪਿਛਲਾ ਤਜਰਬਾ ਵੀ।
ਹਾਂਜੀ।
ਸੋ ਇਸ ਕਰਕੇ ਜੰਗੀ ਜਨੂਨ ਦਾ ਵਿਰੋਧ ਕਰਨਾ ਚਾਹੀਦਾ। ਠੀਕ ਹੈ, ਇਹ ਗੱਲ ਬੜੀ ਮਾੜੀ ਘਟਨਾ ਹੋਈ ਹੈ ਪਹਿਲਗਾਮ ਵਾਲੀ। ਬੱਚਾ ਬੱਚਾ ਕਸ਼ਮੀਰ ਦਾ ਉਹਦੀ ਨਿੰਦਿਆ ਕਰਦਾ ਪੰਜਾਬ ਉਹਦੀ ਨਿੰਦਿਆ ਕਰਦਾ।
ਜੀ,
ਜਿਹੜੀ ਇਹ ਮੁਸਲਮਾਨਾਂ ਖਿਲਾਫ ਜਨੂਨ ਭੜਕਾਉਣ ਦੀ ਗੱਲ ਕਰਦੇ ਨੇ, ਕਸ਼ਮੀਰੀ ਵਿਦਿਆਰਥੀਆਂ ਨੂੰ ਤੰਗ ਕਰਨ ਦੀ ਗੱਲ ਕਰਦੇ ਨੇ, ਮਤਲਬ ਪੰਜਾਬ ਕਹਿ ਲਓ ਜੋ ਖਾਲਸਾ ਪੰਥ ਕਹਿ ਲਓ, ਡਟ ਕੇ ਉਹਨਾਂ ਦੀ ਰਾਖੀ ਲਈ ਖੜਾ। ਪਹਿਲਾਂ ਵੀ ਖੜਾ ਸੀ ਜਦੋਂ ਇੱਕ ਵਾਰ ਪਹਿਲਾਂ ਹੋਇਆ ਸੀ ਪੁਲਵਾਮਾ। ਤੁਸੀਂ ਦੇਖੋ ਵੀ ਕਿੰਨੀਆਂ ਇਹੀ ਇਤਿਹਾਸ ਆ ਨਾ ਸਾਡਾ, ਉਹਨੂੰ ਤਾਂ ਬੜਾ ਸ਼ਾਨ ਨਾਲ ਕਹਿੰਦੇ ਹੋ ਵੀ ਬੱਚਿਆਂ ਨੂੰ ਪੰਥ ਖਾਲਸਾ ਛੁਡਾ ਕੇ ਘਰਾਂ ਨੂੰ ਤੋਰਦਾ ਹੁੰਦਾ ਸੀ ਜਦੋਂ ਵਿਦੇਸ਼ੀ ਹਮਲਾਵਰ ਆਉਂਦੇ ਹੁੰਦੇ ਸੀ ਤੇ ਹੁਣ ਹੁਣ ਤੁਸੀਂ ਬੱਚਿਆਂ ਨਾਲ ਕੀ ਸਲੂਕ ਕਰ ਰਹੇ ਹੋ?
ਜੀ ਜੀ।
ਸੋ ਇਸ ਕਰਕੇ ਇਹ ਮੰਗ ਵਾਜਬ ਆ ਵੀ ਜੰਗ ਨਹੀਂ ਹੋਣੀ ਚਾਹੀਦੀ, ਮਸਲਾ ਹੱਲ ਹੋਣਾ ਚਾਹੀਦਾ। ਇਕੱਲੇ ਸਿੱਖਾਂ ਦਾ ਸਵਾਲ ਕਿਉਂ ਆ? ਇਹ ਤਾਂ ਸਾਰੇ ਮੁਲਕ ਦੇ ਲੋਕਾਂ ਦਾ ਸਵਾਲ ਬਣਨਾ ਚਾਹੀਦਾ, ਸਾਰੇ ਪੰਜਾਬੀਆਂ ਦਾ, ਕਸ਼ਮੀਰ ਦਾ, ਹਰਿਆਣੇ ਦਾ, ਸਾਰਿਆਂ ਦੀ ਬਣਨਾ ਚਾਹੀਦਾ।
ਬਿਲਕੁਲ ਜੀ।
ਹਾਂ, ਸੋ ਇਸ ਕਰਕੇ ਇਹਦੇ ਵਿੱਚੋਂ ਸਿੱਖਾਂ ਨੂੰ ਇਕੱਲਿਆਂ ਨੂੰ ਅੱਡ ਕਰਨਾ ਵੀ ਸਿੱਖਾਂ ਜਿਹੜੇ ਉਹ ਜੰਗ ਦੀ ਹਮਾਇਤ ਨਹੀਂ ਕਰਨਗੇ, ਉਹ ਬਾਹਰੋਂ ਪੰਨੂ ਕਰੀ ਜਾਂਦਾ, ਸਿੱਖ ਤਾਂ ਸਗੋਂ ਭਾਰਤੀ ਫੌਜ ਦੇ ਖਿਲਾਫ ਲੜਨਗੇ। ਇਹ ਸਾਰਾ ਵਰਤਾਂਤ ਉਹ ਜਿਵੇਂ ਕਹਿੰਦੇ ਅੱਗ ਲਾਊ ਡੱਬੂ ਕੰਧ ਤੇ ਵਾਲਾ।
ਹਾਂਜੀ।
ਸੋ ਤੁਹਾਡੇ ਯਾਦ ਹੋਊ ਜਦੋਂ ਪੰਜਾਬੀ ਸੂਬਾ ਮੋਰਚਾ ਚੱਲ ਰਿਹਾ ਸੀ, ਸ਼ਾਇਦ ਸੰਤ ਫਤਿਹ ਸਿੰਘ ਨੇ ਮਰਨ ਵਰਤ ਵੀ ਰੱਖਿਆ ਹੋਇਆ ਸੀ ਜਦੋਂ ਪੈਂਹਠ ਦੀ ਲੜਾਈ ਲੱਗੀ ਸੀ ਉਦੋਂ ਮੋਰਚਾ ਮੁਲਤਵੀ ਕੀਤਾ ਸੀ ਅਕਾਲੀ ਦਲ ਨੇ ਵੀ ਇਸ ਮੌਕੇ ਅਸੀਂ ਕੋਈ ਦੇਸ਼ ਵਿਰੋਧੀ ਜਾਂ ਉਹ ਜਿਹਾ ਨੁਕਸਾਨ ਪਹੁੰਚਾਉਣ ਵਾਲੀ ਗੱਲ ਨਹੀਂ ਕਰਨੀ।
ਜੀ। ਹੂੰ ਹਾਂਜੀ।
ਹਾਂ, ਚਲੋ ਉਦੋਂ ਇੱਕ ਸਿਚੁਏਸ਼ਨ ਹੋਰ ਸੀ
ਜੀ।
ਤੇ ਜਦੋਂ ਆ ਜਿਹੜਾ ਜਿਹੜੀ ਸੰਧੀ ਦੀ ਗੱਲ ਕਰਦੇ ਆਪਾਂ ਇੰਡਸ ਟ੍ਰੀਟੀ ਦੀ, ਇਹ ਵੀ ਇਹ ਵੀ ਇਹ ਵੀ ਰੌਲਾ ਸਭ ਤੋਂ ਪਹਿਲਾਂ ਪੰਜਾਬ ਨੇ ਛੇੜਿਆ ਸੀ।
ਹਾਂਜੀ, ਹੂੰ।
ਕਿਉਂਕਿ pakistan ਨੂੰ ਨਹਿਰਾਂ ਚਲੀਆਂ ਗਈਆਂ, ਤੇ ਉਹ ਉਹਦੇ ਖਾਤਰ ਹਰੀਕੇ ਡੈਮ ਤੋਂ ਪਾਣੀ ਜਾਂਦਾ ਸੀ ਜਾਂ ਇੱਕ ਹੋਰ ਥਾਂ ਤੋਂ ਜਾਂਦਾ ਸੀ, ਅਸੀਂ pakistan ਦਾ ਪਾਣੀ ਬੰਦ ਕਰ ਦਾਂਗੇ। ਉਹ ਤੇ ਇਹੋ ਜਿਹਾ ਰੌਲਾ ਪਿਆ, ਮੁੜ ਕੇ ਵਰਲਡ ਬੈਂਕ ਵੀ ਆ ਗਿਆ ਤੇ punjab ਪਿੱਛੇ ਹੋ ਗਿਆ, ਤੇ ਗੁਲਜ਼ਾਰੀ ਲਾਲ ਨੰਦਾ ਵਰਗੇ, ਨਹਿਰੂ ਵਰਗੇ, ਤੇ punjab ਦਾ ਚੀਫ ਇੰਜੀਨੀਅਰ ਪਿੱਛੇ ਹੋ ਗਿਆ, ਇੱਕ ਗੁਲਾਟੀ ਸਾਹਿਬ ਉਹ ਮੁੱਖ ਬਣ ਗਏ।
ਹੂੰ ਜੀ। ਹੂੰ
ਉਹ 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 ਸੰਧੀ ਦੇ ਅਧੀਨ ਇਹ ਰਾਜਸਥਾਨ ਨੂੰ ਸੰਧੀ ਹਾਸਲ ਕਰਨ ਲਈ ਰਾਜਸਥਾਨ ਨੂੰ ਅੱਧਾ ਪਾਣੀ ਦੇਤਾ ਸੀ, ਤੇ ਉਹਦੇ ਵਿੱਚ ਲਿਖਿਆ ਸੀ ਵੀ ਇਹ ਪਾਣੀ ਦੀ ਕੀਮਤ ਵਸੂਲਣ ਲਈ ਅਗਲੀ ਮੀਟਿੰਗ ਹੋਊ।
ਜੀ। ਜੀ।
ਮੁੜ ਕੇ ਅੱਜ ਤੱਕ ਉਹ ਮੀਟਿੰਗ ਨਹੀਂ ਹੋਈ। punjab ਦੀ ਵਿਧਾਨ ਸਭਾ ਨੇ ਦੋ ਵਾਰ ਮਤਾ ਪਾਸ ਕੀਤਾ ਵੀ ਗੁਆਂਢੀ ਰਾਜਾਂ ਤੋਂ punjab ਦੇ ਪਾਣੀਆਂ ਦਾ ਮਾਲਕ punjab ਆ, ਕੀਮਤ ਵਸੂਲਣ ਵਾਲੀ ਗੱਲ ਕਰੋ।
ਜੀ।
ਅੱਜ ਸਰਬ ਪਾਰਟੀ ਮੀਟਿੰਗ ਹੋਈ ਆ, ਕਿਸੇ ਨੇ ਭੋਗ ਹੀ ਨਹੀਂ ਪਾਇਆ ਜੋ punjab ਨੇ ਫੈਸਲੇ ਲਏ ਹੋਏ ਨੇ punjab ਦੇ ਪਾਣੀਆਂ ਦੇ ਮਾਲਕੇ ਦਾ ਮੁੱਲ ਵਸੂਲਣ ਦੇ।
ਹੂੰ ਜੀ।
ਸੋ ਇਹ ਇਸ ਮਸਲੇ ਨੂੰ ਅੱਡ ਅੱਡ ਪ੍ਰਸੰਗ ਦੇ ਵਿੱਚ ਵਿਚਾਰਨਾ ਚਾਹੀਦਾ।
ਜੀ।
ਇਸ ਮੌਕੇ ਇਹ ਕਹਿਣਾ ਵੀ ਸਿੱਖ ਫੌਜ ਦੇ ਉਲਟ ਜਾਣਗੇ, ਸਿੱਖ ਸਾਥ ਨਹੀਂ ਦੇਣਗੇ, ਇਹ ਤਾਂ ਜਿਹੜੇ ਸਿੱਖਾਂ ਨੂੰ ਨਿਸ਼ਾਨਾ ਬਣਾਉਣਾ ਚਾਹੁੰਦੇ ਆ, ਇਹ ਤਾਂ ਉਹਨਾਂ ਦੇ ਹੱਥਾਂ 'ਚ ਖੇਡਣਾ ਨਾ ਬਾਹਰ ਮੁਖੀ ਤੌਰ ਤੇ।
ਹੂੰ
ਤੇ ਜੇ ਜੰਗ ਲੱਗ ਵੀ ਗਈ ਮੰਨ ਲਓ, ਕੀ ਫਿਰ ਕੀ ਆਪਾਂ ਰੋਕ ਦਾਂਗੇ?
ਸੋ ਹੂੰ
ਪਰ ਤੁਸੀਂ ਜੰਗ ਲੱਗਣ ਤੋਂ ਪਹਿਲਾਂ ਇੱਕ ਇਹੋ ਜਿਹਾ ਮਾਹੌਲ ਬਣਾਉਣਾ ਚਾਹੁੰਦੇ ਹੋ ਵੀ punjab ਨੂੰ ਨੱਟ ਕਸੋ punjab ਦੇ ਪਹਿਲਾਂ, ਤੇ ਤੁਸੀਂ ਮੁਲਕ ਦੇ ਵਿੱਚ ਉਹੋ ਜਿਹਾ ਰਵਾਂ ਉਭਾਰਨਾ ਚਾਹੁੰਦੇ ਹੋ ਵੀ ਦੇਖੋ ਜੀ ਸਿੱਖ ਤਾਂ pakistan ਨਾਲ ਰਲ ਗਏ, ਉਹ ਤਾਂ ਕਹਿੰਦੇ ਨੇ ਅਸੀਂ ਉਹਨਾਂ ਦਾ ਸਾਥ ਦੇਵਾਂਗੇ।
ਜੀ।
ਇੱਕ ਇਹੋ ਜਿਹਾ ਵਰਤਾਂਤ ਸਿਰਜਣ ਦਾ ਮੌਕਾ ਦਿੰਦੇ ਆ।
ਹੂੰ ਹੂੰ
ਸੋ ਹੁੰਦਾ ਨਾ ਵੇਲੇ ਦੀ ਨਵਾਜ਼ ਤੇ ਇੱਕ ਵੇਲੇ ਦੀਆਂ ਟੱਕਰਾਂ।
ਜੀ।
ਸੋ ਮਾਨ ਸਾਹਿਬ ਦੀ ਗੱਲ ਦਰੁਸਤ ਹੋਣ ਦੇ ਬਾਵਜੂਦ ਕਵੇਲੇ ਦੀ ਟੱਕਰ ਆਏ, ਜੋ ਮੈਂ ਸਮਝਦਾ ਜੀ।
ਜੀ ਜੀ। ਸੋ ਮਾਲੀ ਸਾਹਿਬ, ਜਿਸ ਤਰ੍ਹਾਂ ਸਿਮਰਨਜੀਤ ਮਾਨ ਦਾ ਇੱਕ ਬਿਆਨ ਸੀਗਾ ਵੀ ਪਹਿਲਗਾਮ ਹਮਲੇ ਨੂੰ ਲੈ ਕੇ ਭਾਰਤ ਦੇ ਕੋਲ ਕੋਈ ਇਹੋ ਜਿਹਾ ਸਬੂਤ ਨਹੀਂ ਹੈਗਾ ਵੀ ਉਹ ਜਿਹੜਾ ਹਮਲਾ ਹੈਗਾ pakistan ਨੇ ਕੀਤਾ ਹੈ, ਫਿਰ ਭਾਰਤ ਜ਼ਿੰਮੇਵਾਰ ਠਹਿਰਾਉਂਦਾ pakistan ਨੂੰ। ਸੋ ਇੱਕ ਪੱਤਰਕਾਰ ਨੇ ਵੀ ਸਵਾਲ ਕੀਤਾ ਸੀ ਸਿਮਰਨਜੀਤ ਮਾਨ ਨੂੰ, ਕਹਿੰਦੇ ਵੀ ਤੁਸੀਂ pakistan ਦਾ ਸਾਥ ਦਿੰਦੇ ਹੋ। ਸਿਮਰਨਜੀਤ ਮਾਨ ਉਹਦੇ ਤੇ ਗਰਮ ਹੋਏ ਸੀਗੇ ਪੱਤਰਕਾਰ ਤੇ, ਇਸ ਤੇ ਕੀ ਕਹੋਗੇ?
ਨਹੀਂ ਦੇਖੋ, ਬਿਲਕੁਲ ਇਹ ਗੱਲ ਬਿਲਕੁਲ ਇਹ ਗਲਤ ਆ। ਇਸ ਗੱਲ ਨੂੰ ਜਿਵੇਂ ਪੇਸ਼ ਕੀਤਾ ਜਾ ਰਿਹਾ, ਪਹਿਲੀ ਗੱਲ ਮੈਂ ਇਹ ਕਿਹਾ ਸੀ, ਉਹ ਕਹਿੰਦੇ ਸੀ ਨਾ ਇੰਟੈਲੀਜੈਂਸ ਫੇਲਿਅਰ ਆ ਇਹ।
ਹਾਂਜੀ।
ਮੈਂ ਕਿਹਾ ਇੰਟੈਲੀਜੈਂਸ ਫੇਲਿਅਰ ਨਹੀਂ ਹੈ, ਇੰਟੈਲੀਜੈਂਸ ਨੂੰ ਨੇ ਇਹ ਹੋਣ ਦਿੱਤਾ।
ਜੀ।
ਇਸ ਇਸ ਕਰਕੇ ਜਿਨ੍ਹਾਂ ਨੇ ਕੀਤਾ ਮਾੜੀ ਗੱਲ ਆ, ਸਾਰਾ ਕਸ਼ਮੀਰ ਕਹਿੰਦਾ, ਚਾਹੇ ਉਹਨਾਂ ਨੂੰ ਚੁਰਾਹੇ 'ਚ ਖੜਾ ਕੇ ਫਾਂਸੀ ਲਾ ਦਿਓ, ਪਰ ਪਤਾ ਤਾਂ ਦੱਸੋ ਨਾ ਕਿਹਨੇ ਕੀਤਾ। ਇਹ ਇੱਕ ਭਾਰਤੀ ਰਾਸ਼ਟਰਵਾਦ ਆ ਨਾ ਜਿਹੜੀ ਇੱਕ ਇਹੋ ਜਿਹੀ ਬੱਚੇ ਖਾਣੀ ਸੱਪਣੀ ਆ, ਇਹ ਇੱਕ ਅੰਦਰੋਂ ਦੁਸ਼ਮਣ ਖੜਾ ਕਰਦੀ ਆ ਬਨੌਟੀ, ਫਿਰ ਉਹਦਾ ਬਾਹਰਲੇ ਦੁਸ਼ਮਣ ਨਾਲ ਲਿੰਕ ਜੋੜਦੀ ਆ, ਫਿਰ ਉਹਦਾ ਅੰਦਰਲੇ ਦੁਸ਼ਮਣ ਜਿਹੜਾ ਕਹਿੰਦੀ ਇਹ ਦੁਸ਼ਮਣ ਆ ਉਹਦਾ ਭੜੰਗਾ ਕਰਦੀ ਆ, ਫਿਰ ਹਿੰਦੂ ਰਾਸ਼ਟਰਵਾਦ ਨੂੰ ਉਭਾਰਦੀ ਆ।
ਹੂੰ ਹਾਂਜੀ। ਹੂੰ ਹੂੰ
ਵੋਟਾਂ ਲੈਣ ਦਾ ਇਕੱਲਾ ਮਸਲਾ ਨਹੀਂ, ਇਹ ਭਾਰਤ 'ਚ ਇੱਕ ਹਿੰਦੂ ਰਾਸ਼ਟਰ ਵਾਲੀ ਮਾਨਸਿਕਤਾ ਨੂੰ ਉਭਾਰਨ ਖਾਤਰੋਂ ਵਰਤਦੇ ਨੇ।
ਜੀ ਜੀ।
ਠੀਕ ਆ, ਉਹਦੀ ਪਹਿਲਾਂ ਜਾਂਚ ਤਾਂ ਕਰੋ ਨਾ ਪੂਰੀ।
ਹੂੰ।
ਜਾਂਚ ਤਾਂ ਪੁਲਵਾਮਾ ਦੀ ਨਹੀਂ ਹੋਈ ਹਾਲੇ ਤੱਕ, ਉੱਥੋਂ ਦਾ ਗਵਰਨਰ ਵਿਚਾਰਾ ਚੀਕਦਾ ਮਰ ਗਿਆ ਵੀ ਕਿਵੇਂ ਆ ਗਿਆ ਇੰਨਾ ਉਹ ਆਰਡੀਐਕਸ।
ਜੀ।
ਚਿੱਟੀ ਸਿੰਘਪੁਰਾ ਹੋਇਆ ਸੀ, ਸਿੱਖ ਕਤਲ ਕੀਤੇ ਸੀ, ਉਦੋਂ ਬਾਅਦ ਜਿਹੜੇ ਪੰਜ ਚਾਰ ਮੁੰਡੇ ਫੜ ਕੇ ਮਾਰੇ, ਬਾਅਦ ਚ ਸਾਬਤ ਹੋ ਗਿਆ ਵੀ ਇਹ ਤਾਂ ਹੈ ਹੀ ਨਹੀਂ ਸੀ, ਘਰਾਂ ਤੋਂ ਚੱਕ ਕੇ ਮਾਰੇ ਨੇ ਜਾਂ ਬਾਹਰੋਂ ਫੜ ਕੇ ਮਾਰੇ ਨੇ ਦਿਖਾਉਣ ਖਾਤਰ। ਕੀ ਨਹੀਂ ਕਰਦਾ ਜੀ ਭਾਰਤ, ਇੰਨੀਆਂ ਗੱਲਾਂ ਨਹੀਂ ਕਰਦਾ।
ਜੀ।
ਠੀਕ ਹੈ, ਜਾਂਚ ਹੋਣੀ ਚਾਹੀਦੀ ਹੈ, ਕੀ ਦੋਸ਼ ਆ? ਹਰ ਇੱਕ ਗੱਲ ਨੂੰ I S I ਕਰਦੀ ਆ, I S I ਕਰਦੀ ਆ, I S I ਕਰਦੀ ਆ। ਉਹ ਕਹਿੰਦੇ ਨੇ ਸਾਡੇ ਬਲੋਚਿਸਤਾਨ 'ਚ ਭਾਰਤ ਦੀ ਰਾਹ ਕਰਾਈ ਜਾਂਦੀ ਹੈ ਸਾਰਾ ਕੁਝ।
ਜੀ। ਜੀ।
ਤੁਸੀਂ ਆਪ ਦਾ ਅੰਦਰੂਨੀ, ਜੇ ਤੁਹਾਡੇ ਆਪਦੇ ਤੇੜ ਪਈ ਹੋਈ ਆ ਤਾਂ ਹੀ ਕੋਈ ਬੇਗਾਨਾ ਹੱਥ ਫਸਾਉਂਦਾ ਉੱਥੇ ਆ ਕੇ। ਸੋ ਉਹਦੀ ਜਾਂਚ ਹੋਣੀ ਚਾਹੀਦੀ ਹੈ।
ਜੀ।
ਜਾਂਚ ਹੋ ਕੇ pakistan ਸ਼ਰਾਰਤਾਂ ਕਰਦਾ, ਇਹ ਤੋਂ ਤਾਂ ਕੋਈ ਵੀ ਨਹੀਂ ਮੁੱਕਰਦਾ, ਇਹ ਤਾਂ ਪਾਕਿਸਤਾਨੀ ਵੀ ਨਹੀਂ ਮੁੱਕਰਦੇ।
ਹੂੰ।
ਪਰ ਐਂ ਤਾਂ ਨਹੀਂ ਵੀ ਹਰ ਇੱਕ ਗੱਲ ਉਹਨਾਂ ਦੀ ਸ਼ਰਾਰਤ ਹੁੰਦੀ ਆ।
ਜੀ।
ਤੁਸੀਂ ਕਸ਼ਮੀਰ ਦੀ ਹੋਂਦ ਖਤਮ ਕਰਤੀ, ਉੱਥੇ ਕਬਰਾਂ ਵਰਗੀ ਸ਼ਾਂਤੀ ਸਥਾਪਿਤ ਕਰਤੀ, ਫਿਰ ਤੁਸੀਂ ਲਲਕਾਰੇ ਮਾਰਦੇ ਹੋ, ਇੰਨੇ ਆ ਗਏ ਹੋਏ ਸੈਲਾਨੀ, ਇੰਨੇ ਆ ਗਏ ਹੋਏ ਸੈਲਾਨੀ।
ਹਾਂਜੀ। ਹੂੰ।
pakistan ਦੇ ਵਿੱਚ ਬੈਠਾ ਵੀ ਕੋਈ ਹੋ ਸਕਦਾ, ਹੋ ਸਕਦਾ ਕਸ਼ਮੀਰ ਦੀ ਹੋਵੇ, ਉਹਦਾ ਦਿਮਾਗ ਦੇ ਵਿੱਚ ਵੀ ਪੁੱਠਾ ਚੱਕਰ ਚੱਲ ਸਕਦਾ ਹੈ। ਜਾਂ punjab 'ਚ ਕੀ ਬੱਸਾਂ ਤੋਂ ਲਾਹ ਲਾ ਹਿੰਦੂ ਮਾਰੇ ਨਹੀਂ ਉਹਨਾਂ ਵੇਲਿਆਂ 'ਚ, ਇਹ ਕਹਿ ਕੇ ਮਾਰੇ ਸੀ ਵੀ ਇਹ ਦਿੱਲੀ ਚੀਕਦੀ ਇਹਦੇ ਨਾਲ।
ਹਾਂਜੀ।
ਦਿੱਲੀ ਕੀ ਚੀਕਦੀ ਆ? ਦਿੱਲੀ ਦੀਆਂ ਤਾਂ ਬਾਛਾਂ ਖਿੜ ਗਈਆਂ ਸੀ ਵੀ ਇਹ ਹਿੰਦੂਆਂ ਖਿਲਾਫ ਸੰਘਰਸ਼ ਬਣਾਓ, ਜਿਹੜਾ ਧਰਮ ਯੁੱਧ ਮੋਰਚਾ, ਸਿੱਖਾਂ ਦਾ ਮੋਰਚਾ ਜਾਂ ਖਾੜਕੂ ਸੰਘਰਸ਼ ਆ।
ਜੀ। ਹਾਂਜੀ।
ਸੋ ਸੰਘਰਸ਼ਾਂ 'ਚ ਇੰਨੀਆਂ ਜਿਹੀਆਂ ਗਲਤੀਆਂ ਵੀ ਹੋ ਜਾਂਦੀਆਂ ਨੇ, ਹੁੰਦੀਆਂ ਨੇ, ਖਾੜਕੂ ਲਹਿਰਾਂ ਤਾਂ ਅਕਸਰ ਇਹ ਹੋ ਜਾਂਦੀਆਂ ਨੇ, ਉਹਨਾਂ ਦੀ ਜਾਂਚ ਕਰਾਉਣੀ ਚਾਹੀਦੀ ਆ, ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਦੇਣੀ ਚਾਹੀਦੀ ਆ।
ਜੀ। ਹੂੰ।
ਸੋ ਇਹ ਤਾਂ ਚੀਨ ਨੇ ਵੀ ਕਿਹਾ ਵੀ ਨਿਰਪੱਖ ਜਾਂਚ ਕਰਾਓ।
ਹਾਂਜੀ।
ਫਿਰ ਜੇ ਤੁਸੀਂ ਤੁਸੀਂ ਕਹੇ ਉਹ ਬਾਰਡਰ ਲੰਘ ਕੇ ਆਏ ਜੀ, ਜਿਹੜੇ ਸੈਲਾਨੀ ਨੇ ਉਹ ਦੋ ਦੋ ਦਿਨ ਪਹਿਲਾਂ ਦੀਆਂ ਫੋਟੋਆਂ ਖਿੱਚੀ ਫਿਰਦੇ ਨੇ ਉਹਨਾਂ ਦੀਆਂ, ਵੀ ਉਹ ਤਾਂ ਖੱਚਰਾਂ ਦੇ ਚਰਵਾਹੇ ਬਣੇ ਹੋਏ ਸੀ, ਖੱਚਰ ਜਿਹੜੀਆਂ ਲੈ ਕੇ ਜਾਂਦੀਆਂ ਸੈਲਾਨੀਆਂ ਨੂੰ ਉਹ ਬਣੇ ਹੋਏ ਸੀ।
ਹੂੰ।
ਕਿੰਨੀਆਂ ਵੀਡੀਓ ਆ ਗਈਆਂ ਤੁਹਾਡੇ ਸਾਹਮਣੇ।
ਜੀ। ਹੂੰ।
ਸੋ ਇਹ ਫੇਰ ਤੁਸੀਂ ਉੱਥੇ ਜਾ ਕੇ ਲਲਕਾਰੇ ਮਾਰਦੇ ਹੋ, ਆਓ ਜੀ ਜਾਓ ਜੀ, ਕੋਈ ਖਤਰਾ ਨਹੀਂ ਜੀ, ਅੱਤਵਾਦ ਬਿਲਕੁਲ ਖਤਮ ਹੋ ਗਿਆ।
ਜੀ।
ਅੱਤਵਾਦ ਖਤਮ ਹੁੰਦਾ ਇਨਸਾਫ ਦੇ ਕੇ, ਰੌਲੇ ਮਸਲੇ ਹੱਲ ਕਰਕੇ।
ਹੂੰ।
ਇਹ ਇਸ ਤਰ੍ਹਾਂ ਦਾ ਮੁੜ ਕੇ ਫਿਰ ਹੁਣ ਤੁਸੀਂ ਆਪਣੇ ਦੇਖ ਲਓ, ਤੁਸੀਂ ਦੇਖੋ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਦੀ ਜਿੱਤ ਕੀ ਦਰਸਾਉਂਦੀ ਆ।
ਜੀ। ਹੂੰ।
ਕਾਂਗਰਸੀ ਆਗੂ ਆ ਰਾਣਾ ਗੁਰਜੀਤ, ਉਹਨੇ ਕਮਾਲ ਦੀ ਟਿੱਪਣੀ ਕੀਤੀ, ਕਹਿੰਦਾ ਮੈਨੂੰ ਇਹ ਲੱਗਦਾ ਸੀ ਐਵੇਂ ਆ ਚੰਗਿਆੜੀ ਜੀ, ਪਰ ਕਹਿੰਦਾ ਹੁਣ ਮੈਨੂੰ ਲੱਗਦਾ ਵੀ punjab ਇੱਕ ਵੱਡਾ ਦਰਦ ਸਮੋਈ ਬੈਠਾ ਸੀਨੇ 'ਚ, ਉਹਦੇ ਨਾਲ ਲਿੰਕ ਜੁੜ ਗਿਆ ਇਹਦਾ।
ਜੀ। ਹੂੰ।
ਲੋਕਾਂ ਨੇ ਕਹਿੰਦਾ ਵੀ ਜੋ ਮਰਜ਼ੀ ਹੋ ਜੇ, ਅਸੀਂ ਮੁੰਡੇ ਐ ਨਹੀਂ ਮਰਵਾਉਣੇ ਨਹੀਂ, ਬਾਹਰਲੀਆਂ ਜੇਲ੍ਹਾਂ 'ਚ ਨਹੀਂ ਭੇਜਣੇ।
ਹੂੰ।
ਐ ਹੋ ਗਿਆ ਵੀ ਐ ਇਹ ਜੇ ਜਿੱਤ ਗਿਆ ਤਾਂ ਮੁੰਡਿਆਂ ਦਾ ਫਾਇਦਾ ਹੋ ਜੂ। ਨੌ ਦਸ ਉੱਥੇ ਬੈਠੇ ਸੀ ਬਾਹਰਲੀ ਜੇਲ੍ਹ ਦੇ ਵਿੱਚ, ਪੰਜਾਹ ਸੱਠ ਤੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੈਠੇ ਸੀ।
ਹਾਂ। ਹਾਂ, ਉਹਨਾਂ ਦਾ ਬਿਆਨ ਸੱਚ ਹੈ।
ਤੇ ਫੇਰ ਸਰਬਜੀਤ ਆ ਜਿਹੜਾ, ਸਰਬਜੀਤ ਨੇ ਕੀ ਕਿਹਾ ਸੀ?
ਜੀ।
ਕਹਿੰਦਾ ਰੁਲ ਗਿਆ ਓਏ ਪਰਿਵਾਰ, ਕਿਸੇ ਨੇ ਹੱਥ ਸਾਡੀ ਬਾਂਹ ਨਹੀਂ ਫੜੀ।
ਹੂੰ।
ਲੋਕ ਕਹਿੰਦੇ ਸ਼ਹੀਦਾਂ ਦੇ ਨਾਂ ਤੇ ਅਰਬਾਂ ਰੁਪਏ ਇਕੱਠੇ ਕਰ ਲਏ, ਉਹਨੇ ਇਹ ਵੀ ਕਹਿਤਾ ਵੀ ਮਾਨ ਨੇ ਵੀ ਨਹੀਂ ਸਾਡੀ ਬਾਂਹ ਫੜੀ।
ਹੂੰ।
ਲੋਕ ਕਹਿੰਦੇ ਯਾਰ ਆਹ ਮਸਲਾ ਹੱਲ ਕਰੋ, ਮੁੰਡੇ ਨੂੰ ਐਮਪੀ ਬਣਾਓ।
ਜੀ।
ਸੋ ਇਸ ਕਰਕੇ ਕਈ ਵਾਰ ਇਹੋ ਜਿਹਾ ਵਿਵਹਾਰ ਪੀਸਫੁਲੀ ਵੀ ਉੱਠ ਖੜਦਾ ਤੇ ਕਿਸੇ ਦੇ ਦਿਮਾਗ 'ਚ ਵੀ ਇਹੋ ਜਿਹਾ ਕੀੜਾ ਆ ਜਾਂਦਾ ਵੀ ਐਂ ਕਰੋ ਆਪਾਂ।
ਜੀ।
ਅਗਲਾ ਕਹਿੰਦਾ ਹੁਣ ਜਿਵੇਂ ਸਾਡਾ ਸਾਹ ਘੁੱਟਿਆ ਪਿਆ, ਅਸੀਂ ਉਹ ਕਹਿੰਦੇ ਸੀ ਗਏ ਸੀ ਫਿਰੰਗੀ ਨੂੰ ਮਾਰਨੇ ਨੂੰ, ਚਾਬੀਆਂ ਹੱਥ ਫੜਾਏ, ਕਹਿੰਦੇ ਸੀ ਸਾਡੇ ਅਸੀਂ ਵੱਧ ਅਧਿਕਾਰ ਲੈਣੇ, ਰਾਜ ਦੀ ਹੋਂਦ ਖਤਮ ਕਰਤੀ, ਹੁਣ ਪੰਜਾਬ ਤੇ ਅੱਖ ਰੱਖੀ ਬੈਠੇ ਨੇ।
ਜੀ। ਹੂੰ। ਜੀ।
ਸੋ ਕਰਕੇ ਜਾਂਚ ਹੋਣੀ ਚਾਹੀਦੀ ਹੈ, ਬਿਲਕੁਲ ਹੋਣੀ ਚਾਹੀਦੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਜੀ।
ਜੀ।
ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਦੇਣੀ ਚਾਹੀਦੀ ਆ, ਪਰ ਇਹੀ ਗੱਲ ਬਣਾ ਲੈਣੀ ਹਰ ਇੱਕ ਗੱਲ ਵੀ ਇਹ pakistan ਆ ਜੀ, pakistan ਆ ਜੀ, pakistan ਆ।
ਜੀ ਜੀ।
ਫਿਰ ਤੁਹਾਡੀ ਪੰਜਾਹ ਕਿਲੋਮੀਟਰ ਤੋਂ ਤੁਸੀਂ ਬੀ ਐਸ ਐਫ ਨੂੰ ਲਿਆ ਇੱਥੋਂ ਦਾ, ਉੱਥੇ ਸਭ ਤੋਂ ਵੱਧ ਫੌਜ ਕਸ਼ਮੀਰ 'ਚ ਭਰਤੀ ਉਹ ਕੀਤੀ ਹੋਈ ਆ, ਤੁਸੀਂ ਤਾਇਨਾਤ ਕੀਤੀ ਹੋਈ ਆ।
ਬਿਲਕੁਲ ਜੀ।
ਹਾਂ, ਸੋ ਇਸ ਕਰਕੇ ਆਪਣੇ ਗਿਰਵਾਨ ਮੇ ਸਿਰ ਨੀਵਾਂ ਕਰ ਦੇਖ, ਹਰ ਇੱਕ ਗੱਲ ਨੂੰ ਇਸ ਗੱਲ ਖਾਤਰ ਵਰਤਣਾ ਜਿਹੜਾ ਜਿਵੇਂ ਭਾਰਤ ਸਰਕਾਰ ਵਰਤ ਰਹੀ ਆ, ਇਹ ਕੋਈ ਸਹੀ ਪਹੁੰਚ ਨਹੀਂ ਮੈਨੂੰ ਲੱਗਦਾ।
ਜੀ ਜੀ। ਜੀ ਜੀ।
ਇਹਦੀ ਆਲੋਚਨਾ ਹੋਣੀ ਚਾਹੀਦੀ ਆ, ਮੁਲਕ ਦੇ ਲੋਕਾਂ ਵੱਲੋਂ ਵੀ ਹੋਣੀ ਚਾਹੀਦੀ ਆ, ਸਮੂਹ ਪੰਜਾਬੀਆਂ ਤੇ ਕਸ਼ਮੀਰੀਆਂ ਵੱਲੋਂ ਤਾਂ ਹੋਣੀ ਓ ਚਾਹੀਦੀ ਆ।
ਜੀ। ਬਿਲਕੁਲ ਜੀ। ਸੋ ਮਾਲੀ ਸਾਹਿਬ, ਜਿਸ ਤਰ੍ਹਾਂ ਤੁਸੀਂ ਸਿਮਰਨਜੀਤ ਸਿੰਘ ਦੇ ਮਾਨ ਨੂੰ ਇਹ ਗੱਲ ਕਹੀ ਸੀ ਵੀ ਸਿੱਖ ਕੌਮ ਦੇ ਫੌਜੀਆਂ ਦੀ ਉਹਨਾਂ ਨੇ ਗੱਲ ਕਹੀ ਵੀ ਤੁਸੀਂ ਵੀ ਜੰਗ ਨਹੀਂ ਲੜਨੀ, ਸੋ ਤੁਸੀਂ ਕਿਹਾ ਵੀ ਇਹਦੇ ਤੇ ਬਵਾਲ ਉੱਠ ਸਕਦਾ ਹੈਗਾ। ਸੋ ਮਾਨ ਸਾਹਿਬ ਦਾ ਇੱਕ ਬਿਆਨ ਹੈਗਾ ਵੀ ਭਾਰਤ ਦੀ ਸਿਕਿਉਰਿਟੀ ਕਮੇਟੀ 'ਚ ਸਿੱਖ ਕੌਮ ਦਾ ਕੋਈ ਨੁਮਾਇੰਦਾ ਨਹੀਂ ਹੈਗਾ। ਉਹਨਾਂ ਨੇ ਇਸ ਕਰਕੇ ਬਿਆਨ ਦਿੱਤਾ ਸੀਗਾ ਵੀ ਸਾਡੇ ਸਿੱਖ ਫੌਜੀ ਫਿਰ ਜੰਗ ਵੀ ਨਹੀਂ ਲੜਨਗੇ ਜੇ ਕਮੇਟੀ 'ਚ ਸਾਡਾ ਕੋਈ ਨੁਮਾਇੰਦਾ ਨਹੀਂ ਹੈਗਾ ਤਾਂ।
ਦੇਖੋ ਜੀ, ਇਹਦੇ ਖਾਤਰ ਹੋਰ ਪਾਸੇ ਦੀ ਲੜਾਈ ਲੜਨ ਦੀ ਲੋੜ ਆ ਨਾ ਜੀ। ਇੰਨਾ ਚਿਰ ਇਹ ਸੀ ਵੀ ਸਿੱਖ ਆ ਜਿਹੜਾ ਉਹਨੂੰ ਭਾਰਤੀ ਫੌਜ ਦਾ ਮੁਖੀ ਨਹੀਂ ਬਣਾਉਂਦੇ, ਫਿਰ ਉਹੀ ਕਾਂਗਰਸ ਵੇਲੇ ਜੋ ਪੰਜਾਬ ਨਾਲ ਹੋਇਆ ਜਾਂ ਦਿੱਲੀ 'ਚ ਹੋਇਆ ਤੁਹਾਡੇ ਸਾਹਮਣੇ, ਜਦੋਂ ਮਨਮੋਹਨ ਸਿੰਘ ਆਇਆ ਫਿਰ ਸਿੱਖ ਮੁਖੀ ਵੀ ਬਣੇ।
ਜੀ। ਜੀ। ਜੀ।
ਸੋ ਇਹਨਾਂ ਇਹ ਲੜਾਈ ਆ ਜਿਹੜੀ ਆ, ਇਹ ਐਂ ਥੋੜ੍ਹਾ ਆ ਵੀ ਤੁਸੀਂ ਐਂ ਕਹਿ ਕੇ ਵੀ ਕਿਉਂਕਿ ਸਾਡਾ ਉੱਥੇ ਨਹੀਂ, ਫਿਰ ਕੱਲ੍ਹ ਨੂੰ ਕਹੇ ਕਿਉਂਕਿ ਸਿੱਖ ਪ੍ਰਧਾਨ ਮੰਤਰੀ ਨਹੀਂ ਕਦੇ ਬਣਿਆ ਹੁਣ ਤੱਕ, ਇਸ ਕਰਕੇ ਆਹ ਨਹੀਂ ਕਰਾਂਗੇ।
ਹੂੰ। ਹੂੰ। ਹੂੰ।
ਇਹ ਕੋਈ ਦਲੀਲਬਾਜ਼ੀ ਆ ਜੀ, ਕੋਈ ਜਚਣ ਵਾਲੀ ਗੱਲ ਆ?
ਹੂੰ।
ਇੱਕ ਸਿੱਖਾਂ ਦਾ ਹੋਵੇ ਜੀ ਉਹ 'ਚ, ਇੱਕ ਈਸਾਈਆਂ ਦਾ ਹੋਵੇ ਜੀ, ਇੱਕ ਬੋਧੀਆਂ ਦਾ ਹੋਵੇ ਜੀ, ਇੱਕ ਮੁਸਲਮਾਨਾਂ ਦਾ ਹੋਵੇ ਜੀ, ਇਹ ਉਹ ਕੋਈ ਧਰਮ ਧਰਮਾਂ ਨੂੰ ਨਜਿੱਠਣ ਵਾਲੀ ਕਮੇਟੀ ਆ ਉਹ?
ਹਾਂਜੀ। ਉਹ ਤਾਂ ਕਹਿੰਦੇ ਹਰੇਕ ਕੌਮ ਦੇ ਅਧਿਕਾਰ ਹੈ ਇਹਦੇ 'ਚ।
ਨਹੀਂ ਨਹੀਂ, ਉਹ ਕਹਿਣ ਨਾ ਫਿਰ ਉਹਦੇ ਖਾਤਰ ਸੰਵਿਧਾਨਕ ਕਾਨੂੰਨ ਬਣਾਉਣ ਖਾਤਰ ਲੜਨ, ਪਾਰਲੀਮੈਂਟ 'ਚ ਮਸਲੇ ਉਠਾਉਣ, ਇਹ ਸਾਰੇ ਪੰਜਾਬ ਦੇ ਐਮਪੀਆਂ ਨੂੰ ਇਕੱਠੇ ਕਰਨ, ਸਿੱਖ ਐਮਪੀਆਂ ਨੂੰ ਇਕੱਠੇ ਕਰਨ।
ਹੂੰ। ਜੀ।
ਇਹ ਇਹ ਮਤਲਬ ਕੀ ਆ? ਤੁਸੀਂ ਨਾਅਰੇਬਾਜ਼ ਸਿਆਸਤ ਕਰਦੇ ਹੋ ਜਿਹਦਾ ਅਮਲੀ ਤੌਰ ਤੇ ਕੋਈ ਅਰਥ ਨਹੀਂ।
ਜੀ।
ਉਹ ਇਹ ਇਹ ਗੱਲਾਂ ਨਹੀਂ ਜਚਣਹਾਰ ਹੈਗੀਆਂ। ਠੀਕ ਆ, ਧਾਰਮਿਕ ਘੱਟ ਗਿਣਤੀਆਂ ਨਾਲ ਵਿਤਕਰਾ ਹੁੰਦਾ, ਆਪਾਂ ਨੂੰ ਪਤਾ ਆ ਵੀ ਕਾਮਨ ਸਿਵਲ ਕੋਡ ਬਣਾ ਰਹੇ ਨੇ, ਉਹਦਾ ਕੀ ਬਣੂ? ਇੱਕ ਭਾਸ਼ਾ, ਇੱਕ ਦੇਸ਼, ਇੱਕ ਮੁਲਕ, ਇੱਕ ਰਾਸ਼ਨ ਕਾਰਡ, ਇੱਕ ਟੈਕਸ, ਇੱਕ ਬੋਲੀ।
ਜੀ। ਹਾਂਜੀ।
ਸਿੱਖਿਆ ਨੀਤੀ ਕਹੀ ਜੀ ਬਣਾਈ ਗਈ ਹੈ। ਲੜਾਈ ਇਹਨਾਂ ਖਿਲਾਫ ਵਿਚਾਰਧਾਰਕ ਸਿਆਸੀ ਲੜਾਈ ਲੜਨ ਦੀ ਲੋੜ ਆ।
ਜੀ।
ਇਹ ਐ ਥੋੜਾ ਵੀ ਰੁੰਡੀ ਬੱਚੇ ਵਾਂਗੂ ਵੀ ਜੇ ਤੁਸੀਂ ਆਹ ਨਹੀਂ ਕਰੋਗੇ ਫੇਰ ਅਸੀਂ ਆਹ ਕਰਾਂਗੇ। ਮਾਨ ਸਾਹਿਬ ਸਿੱਖਾਂ ਦਾ ਨੁਮਾਇੰਦਾ ਕਿਵੇਂ ਬਣ ਗਿਆ ਜੀ?
ਜੀ।
ਦੱਸੋ। ਮਾਨ ਸਾਹਿਬ ਸੰਗਰੂਰ ਤੋਂ ਐਮਪੀ ਦੀ ਚੋਣ ਹਾਰਿਆ, ਇਹ ਸਿੱਖ ਕੌਮ ਦਾ ਇਹੀ ਬੁਲਾਰਾ ਕਿਵੇਂ ਬਣ ਗਿਆ ਜੀ?
ਹੂੰ। ਹੂੰ।
ਹਾਂ, ਇਹ ਇਹਨਾਂ ਨੂੰ ਇਹ ਮਸਲੇ ਲੱਗਦੇ ਨੇ, ਸ਼੍ਰੋਮਣੀ ਕਮੇਟੀ 'ਚ ਉਠਾਉਣ, ਅਕਾਲੀ ਦਲਾਂ ਤੇ ਉਠਾਉਣ, ਪ੍ਰਧਾਨ ਮੰਤਰੀ ਕੋਲੇ ਉਠਾਉਣ, ਸਵਾਲ ਦੀ ਇੱਕ ਵਾਜਬੀਅਤ ਬਣਾਉਣ ਨਾ ਜੀ।
ਜੀ।
ਸਾਰੀਆਂ ਕੌਮਾਂ ਦਾ ਚਾਹੀਦਾ। ਹਿੰਦੂ ਕੌਮ ਕਿਹੜੀ ਕੌਮ ਆ ਜੀ, ਮੈਨੂੰ ਇਹ ਸਮਝਾਓ।
ਹੂੰ।
ਕੇਰਲਾ ਦੇ ਹਿੰਦੂ ਦਾ ਮਹਾਰਾਸ਼ਟਰ ਦੇ ਹਿੰਦੂ ਨਾਲ ਕੀ ਮੇਲ ਆ?
ਹੂੰ।
ਬਿਹਾਰ ਦੇ ਹਿੰਦੂ ਦਾ ਪੰਜਾਬ ਦੇ ਹਿੰਦੂ ਨਾਲ ਕੀ ਮੇਲ ਆ? ਨਾ ਬੋਲੀ ਸਾਂਝੀ, ਨਾ ਆਰਥਿਕਤਾ ਸਾਂਝੀ, ਨਾ ਇਤਿਹਾਸ ਸਾਂਝਾ।
ਜੀ। ਹੂੰ।
ਸੋ ਇਸ ਕਰਕੇ ਇਹ ਜਿਹੜਾ ਇੱਕ ਜਿਹੜਾ ਚੱਕਰ ਆ ਨਾ ਵੀ ਹਿੰਦੂ ਕੌਮ, ਮੁਸਲਮ ਕੌਮ, ਸਿੱਖ ਕੌਮ, ਇਹ ਠੀਕ ਆ ਸੰਤਾਲੀ ਦੇ ਵਿੱਚ ਇਹ ਇਸੇ ਕਰਕੇ ਤਾਂ ਸਾਰਾ ਆਪਾਂ ਭੁਗਤ ਭੋਗੀ ਹੋਇਆ।
ਜੀ।
ਸਿੱਖ ਇੱਕ ਸਿੱਖ ਜਗਤ ਆ, ਨਿਰਾਲਾ ਧਰਮ ਆ, ਵੱਖਰੀ ਸ਼ਾਨ ਆ, ਵੱਖਰੀ ਪਹਿਚਾਨ ਆ, ਕਦਰਾਂ ਕੀਮਤਾਂ ਨੇ, ਰੌ ਰੀਤਾਂ ਨੇ, ਸਾਰਾ ਕੁਝ ਵੱਖਰਾ, ਸ਼ਬਦ ਗੁਰੂ ਸੁਰਤ ਧੁਨ ਚੇਲਾ।
ਜੀ।
ਇਸ ਕਰਕੇ ਸਿੱਖਾਂ ਦੀ ਵਿਲੱਖਣ ਪਹਿਚਾਣ ਨੂੰ ਜਿੱਥੇ ਠੇਸ ਪਹੁੰਚਾਈ ਜਾਂਦੀ ਹੈ, ਕੋਈ ਇਹੋ ਜਿਹਾ ਕਾਨੂੰਨ ਬਣਦਾ, ਉਹਦਾ ਵਿਰੋਧ ਕਰਨਾ ਚਾਹੀਦਾ ਬਿਲਕੁਲ।
ਜੀ।
ਹਾਂ ਜੀ।
ਮਾਲੀ ਸਾਹਿਬ, ਜਦੋਂ ਵੀ ਕਸ਼ਮੀਰ ਦੇ ਵਿੱਚ ਕੋਈ ਚਿੰਗਾਰੀ ਸੁੱਟੀ ਜਾਂਦੀ ਹੈਗੀ ਹੈ, ਪੰਜਾਬ ਦੇ ਬਾਰਡਰ ਝੱਟ ਬੰਦ ਕਰ ਦਿੱਤੇ ਜਾਂਦੇ ਨੇ, ਲੇਕਿਨ ਗੁਜਾਰ ਗੁਜਰਾਤ ਦੇ ਜਿਹੜੇ ਬਾਰਡਰ ਹੈਗੇ ਨੇ ਉਹ ਤਾਂ ਖੁੱਲ੍ਹੇ ਹੋਏ ਨੇ। ਕਹਿੰਦੇ ਵੀ ਉੱਥੇ ਕਾਰਪੋਰੇਟਾਂ ਦੇ ਘਰਾਣਿਆਂ ਦੇ ਵੱਡੇ ਕਾਰੋਬਾਰ ਚੱਲੀ ਜਾਂਦੇ ਨੇ, ਉਹ ਬਾਰਡਰ ਕਿਉਂ ਨਹੀਂ ਬੰਦ ਹੁੰਦੇ?
ਨਹੀਂ, ਹੁਣ ਤਾਂ ਚਲੋ ਉਹ ਵੀ ਬੰਦ ਹੋ ਗਏ, ਹੁਣ ਤਾਂ ਈਵਨ pakistan ਨੇ ਵੀ ਬੰਦ ਕਰਤੇ ਵੀ ਜਿਹੜਾ ਦੂਜੇ ਦੇਸ਼ਾਂ ਰਾਹੀਂ ਸਾਡੇ ਸਮਾਨ ਆਉਂਦਾ ਸੀ ਉਹ ਵੀ ਨਹੀਂ ਲੈਣਾ।
ਅੱਛਾ ਜੀ।
ਪਰ ਇਹ ਗੱਲ ਤੁਹਾਡੀ ਠੀਕ ਆ, ਇਸ ਤੋਂ ਪਹਿਲਾਂ ਦੇਖੋ ਇਹ ਆ ਨਾ ਕਾਰਪੋਰੇਟ ਲਾਬੀਆਂ ਨੇ।
ਹਾਂਜੀ।
ਪੰਜਾਬ 'ਚ ਆਪਾਂ ਕਿੰਨਾ ਰੌਲਾ ਪਾਉਂਦਾ ਸੁਖਬੀਰ, ਬਹੁਤ ਕੌਮਾਂਤਰੀ ਹਵਾਈ ਅੱਡੇ ਬਣਾਤੇ ਜੀ।
ਹੂੰ।
ਜਿਹੜੀ ਦਿੱਲੀ ਹਵਾਈ ਅੱਡੇ ਵਾਲੀ ਲਾਬੀ ਆ ਉਹ ਕੌਮਾਂਤਰੀ ਉਡਾਉਣਾ ਨਹੀਂ ਉਡਣ ਦਿੰਦੀ। ਅੱਧਾ ਪੰਜਾਬ ਉੜਿਆ ਫਿਰਦਾ ਹਵਾਈ ਜਹਾਜ਼ਾਂ 'ਚ।
ਹੂੰ।
ਕੌਮਾਂਤਰੀ ਹਵਾਈ ਅੱਡੇ ਪੰਜਾਬ 'ਚ ਇੰਨੇ ਬਣਾਤੇ, ਉਡਾਨ ਇੱਕ ਨਹੀਂ ਕੌਮਾਂਤਰੀ।
ਜੀ।
ਫਿਰ ਸਾਡਾ ਜਿਹੜਾ ਸਾਰਾ ਮਾਲ ਆ ਜਿਹੜਾ ਉਹ ਗੁਜਰਾਤ ਰਾਹੀਂ ਤੇ ਬੰਬੇ ਦੇ ਰਾਹੀਂ ਜਾਂਦਾ ਕਰਾਚੀ ਨੂੰ।
ਜੀ।
ਜੇ ਐ ਨਹੀਂ ਸਿੱਧਾ, ਪਹਿਲਾਂ ਤਾਂ ਸਿੱਧਾ ਵੀ ਜਾਂਦਾ, ਫਿਰ ਸਾਊਦੀ ਅਰਬ ਦੇ ਰਾਹੀਂ ਜਾਂਦਾ,
ਜੀ।
ਤੇ ਉਹ ਵਾਹਗਾ ਬਾਰਡਰ ਨਹੀਂ ਖੁੱਲਣ ਦਿੰਦੇ,
ਹੂੰ।
ਕਿਉਂਕਿ ਜੇ ਵਾਹਗਾ ਬਾਰਡਰ ਖੁੱਲੇ ਪੰਜਾਬ ਦੀ ਨੁਹਾਰ ਬਦਲੂਗੀ ਜੀ, ਪੰਜਾਬ ਨੂੰ ਕਿੰਨਾ ਫਾਇਦਾ ਹੋਣਾ ਜੀ, ਉਹਦਾ pakistan ਨੂੰ ਵੀ ਫਾਇਦਾ ਹੋਣਾ।
ਜੀ। ਹੂੰ।
ਬਿਲਕੁਲ ਜੀ।
ਸੋ ਇਸ ਕਰਕੇ ਪੰਜਾਬ ਤੇ ਕਹਿ ਰਹੀ ਅੱਖਾਂ, ਇਹ ਤਾਂ ਚਲੋ ਕਸ਼ਮੀਰ ਦੀ ਗੱਲ ਆ, ਮੈਂ ਕਹਿੰਦਾ ਕਿਤੇ ਵੀ ਕੋਈ ਘਟਨਾ ਹੋ ਜੇ, ਬੰਬੇ ਘਟਨਾ ਹੋਈ ਸੀ ਨਾ ਜਦੋਂ ਤਾਜ ਹੋਟਲ ਵਾਲਾ ਹੋਇਆ ਨਾ, ਤਾਂ ਅਟਾਰੀ ਦੇ ਕੱਸ ਤੇ ਉੱਥੋਂ ਬਾਜ਼ਾਰ ਵਪਾਰ ਖੁੱਲਾ।
ਹੂੰ ਹਾਂਜੀ ਜੀ।
ਸੋ ਇਸ ਕਰਕੇ ਜਿਹੜੇ ਪੰਜਾਬ ਨਾਲ ਪਹਿਲਾਂ ਹੀ ਬਹੁਤ ਵੱਡੇ ਵਿਤਕਰੇ ਹੋਏ ਨੇ, ਰਾਜਧਾਨੀ ਸਾਡੀ ਖੋਹ ਲਈ, ਪਾਣੀ ਸਾਡਾ ਖੋਹ ਲਿਆ, ਇਲਾਕੇ ਸਾਨੂੰ ਨਹੀਂ ਦਿੱਤੇ, ਯੂਨੀਵਰਸਿਟੀ ਪੰਜਾਬ ਆ ਜਿਹੜੀ ਉਹ ਜਿਹੜੀ ਉਹਨੂੰ ਹੁਣ ਖੋਹਣ ਨੂੰ ਫਿਰਦੇ ਨੇ।
ਜੀ।
ਚੰਡੀਗੜ੍ਹ ਦਾ ਸਾਰਾ ਡੈਮ ਸੇਫਟੀ ਐਕਟ ਲਿਆ ਕੇ ਭਾਖੜਾ ਡੈਮ 'ਚ ਜਿੰਨਾ ਕੁ ਸਾਡਾ ਦਖਲ ਸੀ ਜਾਂ ਪ੍ਰਭਾਵ ਸੀ ਉਹਨੂੰ ਖਤਮ ਕਰਤਾ, ਉਹਦੇ ਸਿਆਪੇ ਤੁਹਾਡੇ ਸਾਹਮਣੇ ਆਏ ਰਹੇ ਨੇ।
ਜੀ। ਜੀ।
ਚੰਡੀਗੜ੍ਹ ਨੂੰ ਸਾਰਾ ਹੀ ਬਦਲਤਾ, ਉੱਥੇ ਸੱਠ ਚਾਲੀ ਦੀ ਰੇਸ਼ੋ, ਅੱਜ bhagwant mann ਕਹਿੰਦਾ ਸੱਠ ਚਾਲੀ ਦੀ ਰੇਸ਼ੋ ਆ, ਚੰਡੀਗੜ੍ਹ 'ਚ ਵੀ ਆ, ਉੱਥੇ ਕਿਉਂ ਨਹੀਂ ਹੋਈ?
ਹਾਂਜੀ।
ਉਹਦਾ ਅੱਡ ਡੀਜੀਪੀ ਵੀ ਅੱਡ ਲਾਤਾ, ਜਿਹੜਾ ਪੰਜਾਬ ਦਾ ਹੁੰਦਾ ਸੀ ਉਹ ਹੋਊਗਾ, ਉਹ ਉਹ ਵੀ ਨਹੀਂ ਲਾਉਂਦੇ, ਐਸਐਸਪੀ ਜਾਂ ਐਸਪੀ ਜੋ ਪੰਜਾਬ ਦਾ ਹੋਊਗਾ ਉਹ ਵੀ ਲਾਉਣੋਂ ਹਟ ਗਏ, ਇੱਕ ਅੱਡ ਸਟੇਟ ਬਣਾਉਣ ਲੱਗ ਗਏ ਸਾਰੇ ਕਾਸੇ ਨੂੰ।
ਹੂੰ ਜੀ। ਹੂੰ
ਸੋ ਇਹ ਇਹ ਗੱਲਾਂ ਹੈਗੀਆਂ ਨੇ ਪੰਜਾਬ ਦੇ ਨਾਲ। ਠੀਕ ਆ, ਮੁਲਕ ਦੀ ਵੀ ਉਹ ਲੁੱਟ ਕਰ ਰਹੇ ਨੇ, ਪਰ ਪੰਜਾਬ ਨਾਲ ਦੂਜਿਆਂ ਨਾਲੋਂ ਵੱਖਰਾ ਵਿਤਕਰਾ ਕਰ ਰਹੇ ਨੇ, ਭੇਦਭਾਵ ਕਰ ਰਹੇ ਨੇ, ਜਿਹਦੇ ਖਿਲਾਫ ਸਮੂਹ ਪੰਜਾਬੀਆਂ ਨੂੰ ਇਕੱਠੇ ਹੋ ਕੇ ਲੜਨੀ ਪੈਣਾ।
ਜੀ। ਜੀ। ਬਿਲਕੁਲ ਜੀ।
ਜੀ।
ਸੋ ਮਾਲੀ ਸਾਹਿਬ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈ ਬਾਰਡਰ ਖੋਲ੍ਹਣ ਦੇ ਵਾਸਤੇ ਜਿਹੜੀ pakistan ਦੇ ਨਾਲ ਸਰਹੱਦ ਲੱਗਦੀ ਹੈ, ਜਿਵੇਂ ਹੁਸੈਨੀਵਾਲਾ ਬਾਰਡਰ ਹੈਗਾ ਜਾਂ ਵਾਹਗਾ ਬਾਰਡਰ ਹੈਗਾ, ਜਿਵੇਂ ਸਿਮਰਨਜੀਤ ਮਾਨ ਦਾ ਇੱਕ ਵੱਡੇ ਪ੍ਰਦਰਸ਼ਨ ਕਰ ਰਹੇ ਹੈਗੇ ਨੇ, ਕੱਲ੍ਹ ਨੂੰ ਵੀ ਹੈਗਾ। ਸੋ ਤੁਸੀਂ ਜਾਣਕਾਰੀ ਦਿੱਤੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਵੀ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।